ਆਯੁਰਵੇਦ ਅਨੁਸਾਰ ਸਵੇਰ ਦੇ ਪੰਜ ਗੋਲਡਨ ਨਿਯਮ ਜੇਕਰ ਇਨਸਾਨ ਅਪਣਾ ਲਵੇ ਤਾਂ ਉਹ ਬਿਮਾਰ ਨਹੀਂ ਹੋਏਗਾ ਅਤੇ ਉਹਦੀ ਸਿਹਤ ਸਿਹਤਮੰਦ ਰਹੇਗੀ, ਉਹਦੀ ਸਿਹਤ ਤੰਦਰੁਸਤ ਰਹੇਗੀ। ਆਯੁਰਵੇਦ ਵਿੱਚ ਸਵੇਰ ਦਾ ਸਮਾਂ ਜੀਵਨ ਦਾ ਸਭ ਤੋਂ ਮਹੱਤਵਪੂਰਨ ਹਿੱਸਾ ਮੰਨਿਆ ਜਾਂਦਾ ਹੈ। ਜੇ ਸਵੇਰ ਦੀ ਸ਼ੁਰੂਆਤ ਸਹੀ ਢੰਗ ਨਾਲ ਕੀਤੀ ਜਾਵੇ ਤਾਂ ਸਰੀਰ, ਮਨ ਅਤੇ ਆਤਮਾ ਤੰਦਰੁਸਤ ਰਹਿੰਦੇ ਹਨ। ਆਓ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਉਹ ਨਿਯਮ ਕਿਹੜੇ ਨੇ ਜੋ ਤੁਸੀਂ ਸਵੇਰੇ ਉੱਠ ਕੇ ਅਪਣਾ ਸਕਦੇ ਹੋ ਤੇ ਆਪਣੇ ਸਰੀਰ ਨੂੰ ਤੰਦਰੁਸਤ ਰੱਖ ਸਕਦੇ ਹੋ। ਸਭ ਤੋਂ ਪਹਿਲਾਂ ਸੂਰਜ ਉੱਗਣ ਤੋਂ ਲਗਭਗ ਡੇਢ ਘੰਟਾ ਪਹਿਲਾਂ ਉੱਠਣਾ ਸਭ ਤੋਂ ਚੰਗਾ ਮੰਨਿਆ ਜਾਂਦਾ ਹੈ। ਇਸ ਵੇਲੇ ਹਵਾ ਸ਼ੁੱਧ ਹੁੰਦੀ ਹੈ ਅਤੇ ਮਨ ਧਿਆਨ ਲਈ ਤਿਆਰ ਹੁੰਦਾ ਹੈ। ਸਵੇਰੇ ਉੱਠਦੇ ਹੀ ਗੁਣਗੁਣਾ ਪਾਣੀ ਪੀਣਾ ਚਾਹੀਦਾ ਹੈ। ਇਸ ਨਾਲ ਪੇਟ ਸਾਫ਼ ਹੁੰਦਾ ਹੈ ਅਤੇ ਜ਼ਹਿਰੀਲੇ ਤੱਤ ਸਰੀਰ ਤੋਂ ਬਾਹਰ ਨਿਕਲਦੇ ਹਨ। ਕੁਝ ਮਿੰਟ ਪ੍ਰਾਣਾਯਾਮ, ਯੋਗਾ ਆਸਣ ਜਾਂ ਧਿਆਨ ਨਾਲ ਮਨ ਸ਼ਾਂਤ ਅਤੇ ਸਰੀਰ ਤੰ ਚੁਸਤ ਰਹਿੰਦਾ ਹੈ। ਯੋਗ ਆਸਣ, ਧਿਆਨ ਜਾਂ ਪ੍ਰਾਣਾਯਾਮ ਜ਼ਰੂਰ ਕਰਨਾ ਚਾਹੀਦਾ ਹੈ। ਠੰਡਾ ਜਾਂ ਹਲਕਾ ਗੁਣਗੁਣਾ ਪਾਣੀ, ਉਸ ਤੋਂ ਬਾਅਦ ਠੰਡੇ ਹਲਕਲੇ ਹਲਕੇ ਤੇ ਗੁਣਗੁਣੇ ਪਾਣੀ ਨਾਲ ਨਹਾਉਣਾ ਚਾਹੀਦਾ ਹੈ। ਇਸ ਨਾਲ ਰਕਤ ਪ੍ਰਵਾਹ ਵੱਧਦਾ ਹੈ ਅਤੇ ਮਨ ਤਾਜ਼ਾ ਰਹਿੰਦਾ ਹੈ। ਉਸ ਤੋਂ ਬਾਅਦ ਸਵੇਰੇ ਹਲਕਾ ਪੌਸ਼ਟਿਕ ਪੌਸ਼ਟਿਕ ਅਤੇ ਤਾਜ਼ਾ ਖਾਣਾ ਜਿਵੇਂ ਕਿ ਫਲ, ਦਲੀਏ ਜਾਂ ਦੁੱਧ ਵਾਲਾ ਆਹਾਰ ਲੈਣਾ ਚਾਹੀਦਾ ਹੈ। ਇਹ ਪੰਜ ਨਿਯਮ ਨਿਯਮਿਤ ਅਪਣਾਉਣ ਨਾਲ ਜੀਵਨ ਵਿੱਚ ਊਰਜਾ, ਖੁਸ਼ੀ ਅਤੇ ਲੰਬੀ ਉਮਰ ਮਿਲਦੀ ਹੈ। ਸੋ ਸਾਡੀ ਵੀਡੀਓ ਅਗਰ ਤੁਹਾਨੂੰ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ।